ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਜਿਵੇਂ ਮੈਂ ਤੁਹਾਨੂੰ ਕਿਹਾ ਸੀ ਰਾਜੇ, ਸ਼ਾਮ ਤੱਕ ਜਿਹੜਾ ਆਪਣਾ ਭਰਤੀ ਦਾ ਨੋਟੀਫਿਕੇਸ਼ਨ ਡਿਟੇਲ ਦੇ ਵਿੱਚ ਇੱਕ ਸੌ ਉਨਾਸੀ ਪੋਸਟਾਂ ਦਾ, ਉਹ ਅਪਲੋਡ ਹੋ ਜਾਏਗਾ, ਤਾਂ ਉਵੇਂ ਜਿਵੇਂ ਰਾਜੇ ਉਹ ਅਪਲੋਡ ਹੋ ਚੁੱਕਿਆ ਹੈਗਾ। ਠੀਕ ਹੈ ਜੀ। ਪਿਛਲੀ ਵਾਰ ਰਾਜੇ ਜਿਹੜੀ ਭਰਤੀ ਹੋਈ ਸੀ, ਉਹਦੇ ਵਿੱਚ ਸੱਠ ਪਰਸੈਂਟ ਕੈਂਡੀਡੇਟ ਹੈ ਜਿਹੜੇ ਉਹ ਆਪਣੇ ਸਿਲੈਕਟ ਹੋਏ ਸੀ ਪੰਜਾਬ ਜੇਲ੍ਹ ਵਾਰਡਨ ਦੇ ਵਿੱਚ। ਤੇ ਇਸ ਵਾਰ ਵੀ ਰਾਜੇ ਜੇਕਰ ਤੁਸੀਂ ਜੇਲ੍ਹ ਵਾਰਡਨ ਦੇ ਵਿੱਚ ਸਿਲੈਕਟ ਹੋਣਾ ਚਾਹੁੰਦੇ, ਕਿਉਂਕਿ ਆਪਣੇ ਚੈਨਲ ਤੇ ਰਾਜੇ ਸਿਰਫ ਤੇ ਸਿਰਫ ਉਹੀ ਸਿਲੇਬਸ ਕਰਵਾਇਆ ਜਾਂਦਾ ਜਿਹੜਾ ਤੁਹਾਨੂੰ ਪੇਪਰ ਦੇ ਵਿੱਚ ਮਿਲਦਾ ਗਾ। ਠੀਕ ਹੈ, ਜਿਹੜਾ ਤੁਹਾਨੂੰ ਪੇਪਰ ਦੇ ਵਿੱਚ ਆਊਗਾ ਉਹੀ ਮਿਲਦਾ। ਤਾਂ ਕਰਕੇ ਜਿਹੜੇ ਕੈਂਡੀਡੇਟ ਆਪਣੇ ਚੈਨਲ ਤੋਂ ਤਿਆਰੀ ਕਰਨਾ ਚਾਹੁੰਦੇ ਜੇਲ੍ਹ ਵਾਰਡਨ ਦੀ ਵੀ, ਜੇਲ੍ਹ ਵਾਰਡਨ ਦੀ ਰਾਜੇ, ਤਾਂ ਉਹ ਆਪਣੀ ਐਪ ਤੋਂ, ਆਪਣੀ ਐਪ 'ਤੇ ਜਿਹੜਾ ਪੰਜਾਬ ਪੁਲਿਸ ਵਾਲਾ ਬੈਚ ਚੱਲ ਰਿਹਾ ਰਾਜੇ, ਠੀਕ ਹੈ ਜੀ, ਸਿਕਸ ਮੰਥ ਵਾਲਾ, ਉਹ ਲੈ ਸਕਦੇ ਹੋ। ਪਟਵਾਰੀ, ਕਲਰਕ, ਬੀਡੀਓ ਗਰੁੱਪ ਡੀ ਦੀ ਤਿਆਰੀ ਵੀ ਕਰ ਸਕਦੇ ਹੋ ਰਾਜੇ। ਸਾਰੇ ਪੇਪਰਾਂ ਦੀ ਤਿਆਰੀ ਕਰਵਾਵਾਂਗੇ ਤੁਹਾਨੂੰ ਇੱਕ ਹੀ ਬੈਚ ਤੋਂ। ਬਾਕੀ ਰਾਜੇ ਮੈਥ ਤੇ ਇੰਗਲਿਸ਼ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਊਗਾ। ਠੀਕ ਹੈ ਜੀ। ਤੇ ਆਈਫੋਨ ਵਾਲਿਆਂ ਨੇ ਬੱਚਿਆਂ ਨੇ ਆਹ ਐਪ ਡਾਊਨਲੋਡ ਕਰ ਲੈਣੀ ਹੈ, ਤੇ ਜਿਹੜੇ ਬੱਚੇ ਕਿਸੇ ਪ੍ਰੋਬਲਮ ਦੇ ਨੰਬਰ ਤੇ ਕਾਲ ਵੀ ਕਰ ਸਕਦੇ ਹੋ। ਇਹਦੀ ਤੁਹਾਨੂੰ ਪੀਡੀਐਫ, ਫੁੱਲ ਲੈਕਚਰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ, ਸਿਲੇਬਸ ਸਿਰਫ ਉਹ ਮਿਲੂਗਾ ਜਿਹੜਾ ਤੁਹਾਡੇ ਵਾਸਤੇ ਇੰਪੋਰਟੈਂਟ ਹੈ, ਜਿਹੜਾ ਪੇਪਰ ਦੇ ਵਿੱਚ ਆਊਗਾ। ਐਕਸਟਰਾ ਕੋਈ ਚੀਜ਼ ਨਹੀਂ ਕਰਵਾਵਾਂਗੇ ਤੁਹਾਨੂੰ। ਠੀਕ ਹੈ ਜੀ। ਤੇ ਬਾਕੀ ਰਾਜੇ ਜੁਆਇਨ ਕਰੋ ਛੇਤੀ ਤੋਂ ਛੇਤੀ, ਜਿਹੜੇ ਬੱਚੇ ਜੁਆਇਨ ਨੌਕਰੀ ਲੈਣਾ ਚਾਹੁੰਦੇ ਹੈਗੇ। ਠੀਕ ਹੈ ਜੀ। ਇਹੋ ਜਿਹੇ ਮੌਕੇ ਰੋਜ਼ ਰੋਜ਼ ਨਹੀਂ ਆਉਂਦੇ ਹੁੰਦੇ, ਤਾਂ ਕਰਕੇ ਆਪਦੀ ਤਿਆਰੀ ਕੰਟੀਨਿਊ ਰੱਖੋ। ਤੇ ਹੁਣ ਰਾਜੇ ਤਿੰਨ ਤੋਂ ਚਾਰ ਦਿਨ ਤੁਹਾਡੇ ਜਿਹੜਾ ਪੰਜਾਬ ਪੁਲਿਸ ਵਾਲਾ ਬੈਚ ਹੈਗਾ, ਇਹੀ ਬੈਚ ਰਾਜੇ ਜੇਲ੍ਹ ਵਾਰਡਨ ਵਾਸਤੇ ਚੱਲੂਗਾ ਤੁਹਾਡਾ, ਕਿਉਂਕਿ ਸੇਮ ਸਿਲੇਬਸ ਹੀ ਹੁੰਦਾ ਪੁਲਿਸ ਦਾ ਸਾਰਿਆਂ ਦਾ। ਠੀਕ ਹੈ ਜੀ। ਤੇ ਇਹਦੇ ਵਿੱਚ ਕੀ ਹੋਊਗਾ ਰਾਜੇ, ਤੁਹਾਨੂੰ ਜਿਹੜੇ ਜੇਲ੍ਹ ਵਾਲਾ ਇਹ ਬੈਚ ਹੋਊਗਾ, ਇਹ 'ਚ ਤੁਹਾਨੂੰ ਦੋ ਦਿਨਾਂ ਜਾਂ ਤਿੰਨ ਦਿਨਾਂ ਵਾਸਤੇ ਆਫਰ ਚੱਲੂਗਾ। ਅੱਜ ਦਾ ਦਿਨ, ਦੋ ਤੋਂ ਤਿੰਨ ਦਿਨ, ਅੱਜ ਤੋਂ ਆਫਰ ਸਟਾਰਟ ਆ, ਤੁਸੀਂ ਜੁਆਇਨ ਕਰ ਸਕਦੇ ਹੋ। ਪਹਿਲਾਂ ਤਾਂ ਜੀ ਇਹ ਦੇਖੋ ਕਿ ਜਿਹੜਾ ਆਪਣਾ ਫਾਰਮ ਔਨਲਾਈਨ ਕਦੋਂ ਹੋਣਗੇ। ਫਾਰਮ ਔਨਲਾਈਨ ਉਨੱਤੀ ਸੱਤ ਤੋਂ ਸ਼ੁਰੂ ਹੈਗੇ। ਠੀਕ ਹੈ ਜੀ। ਲਾਸਟ ਡੇਟ ਹੈਗੀ ਆਪਣੀ ਵੀਹ ਤਰੀਕ। ਮੈਂ ਤੁਹਾਨੂੰ ਪਹਿਲਾਂ ਕਹਿਣਾ ਕਿ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਫਾਰਮ ਭਰ ਦਿਓ। ਕਾਫੀ ਦੋ ਘੱਟੋ ਘੱਟ ਚਾਰ ਪੰਜ ਦਿਨ ਪਹਿਲਾਂ ਫਾਰਮ ਭਰ ਦਿਓ, ਕਿਉਂਕਿ ਮੌਕੇ ਜਾ ਕੇ ਵੈਬਸਾਈਟ ਬੰਦ ਹੋ ਜਾਂਦੀ, ਕਿਤੇ ਫੀਸ ਦਾ ਇਸ਼ੂ ਆ ਜਾਂਦਾ। ਤਾਂ ਕਰਕੇ ਫੀਸ ਭਰਨ ਵਾਸਤੇ ਤੁਹਾਨੂੰ ਤਿੰਨ ਦਿਨ ਐਕਸਟਰਾ ਮਿਲਦੇ ਆ। ਸਿਰਫ ਆਪਾਂ ਇੰਪੋਰਟੈਂਟ ਗੱਲਾਂ ਡਿਸਕਸ਼ਨ ਕਰਾਂਗੇ ਇਹਦੇ ਵਿੱਚ, ਐਕਸਟਰਾ ਗੱਲਾਂ ਡਿਸਕਸ਼ਨ ਨਹੀਂ ਕਰਦੇ ਜਿਹੜੀਆਂ ਅਨਇੰਪੋਰਟੈਂਟ ਹੈ। ਸਭ ਤੋਂ ਪਹਿਲਾਂ ਦੇਖੋ ਰਾਜੇ ਕੁਆਲੀਫਿਕੇਸ਼ਨ, ਇਹਦੇ 'ਚ ਤੁਹਾਡੇ ਕੋਲੇ ਸਿਰਫ ਬਾਰ੍ਹਵੀਂ ਹੋਣੀ ਚਾਹੀਦੀ ਹੈ ਤੇ ਦਸਵੀਂ ਦੇ ਵਿੱਚ ਤੁਹਾਡੇ ਕੋਲੇ ਪੰਜਾਬੀ ਲੈਂਗੁਏਜ ਸਬਜੈਕਟ ਹੋਣਾ ਚਾਹੀਦਾ। ਬਸ ਇੰਨੀ ਗੱਲ ਕਹੀ ਇਹਨਾਂ ਨੇ। ਠੀਕ ਹੈ ਜੀ। ਇਹ 'ਚ ਚੈਸਟ ਮੰਗੀ ਜਾਂਦੀ ਹੁੰਦੀ ਹੈ ਰਾਜੇ। ਠੀਕ ਹੈ ਜੀ। ਤੁਹਾਡਾ ਕੱਦ ਪੰਜ ਫੁੱਟ ਸੱਤ ਇੰਚ ਹੋਣਾ ਚਾਹੀਦਾ ਰਾਜੇ। ਜਿਹੜੇ ਡੋਗਰਾ ਜਾਂ ਗੋਰਖੇ ਆ, ਉਹਨਾਂ ਨੂੰ ਹਾਈਟ ਦੇ ਵਿੱਚ ਛੋਟ ਹੈ। ਕੀ ਚੈਸਟ ਤੁਹਾਡੀ ਨੋਰਮਲ ਤੇਤੀ ਹੋਣੀ ਚਾਹੀਦੀ ਆ, ਫੁਲਾਉਣ ਤੋਂ ਬਾਅਦ ਸਾਢੇ ਚੌਂਤੀ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਨੋਰਮਲ ਅੱਖਾਂ ਦਾ ਵਿਜ਼ਨ ਹੋਣਾ ਚਾਹੀਦਾ, ਤੁਹਾਨੂੰ ਪਤਾ ਹੈਗਾ। ਤੇ ਇਹਦੇ ਵਿੱਚ ਮੇਨ ਮੇਨ ਟਰਾਇਲ ਕੀ ਹੁੰਦੇ, ਉਹਨਾਂ ਨੂੰ ਕਾਫੀ ਫਰਕ ਹੁੰਦਾ ਟਰਾਇਲ ਦਾ ਸੋਹਣਿਓ। ਠੀਕ ਹੈ ਜੀ। ਤੇ ਜਿਹੜਾ ਇਹਦੇ ਵਿੱਚ ਮੇਲ ਕੈਂਡੀਡੇਟਾਂ ਵਾਸਤੇ ਆ, ਉਹ ਹੈਗਾ ਸੌ ਮੀਟਰ ਲਾਉਣਾ ਤੁਸੀਂ ਪੰਦਰਾਂ ਸੈਕਿੰਡ ਦੇ ਵਿੱਚ, ਇੱਕ ਚਾਂਸ ਮਿਲਣਾ। ਗੋਲਾ ਸਿੱਟਣਾ ਤੁਸੀਂ ਸਾਢੇ ਸੱਤ ਕਿੱਲੋ ਦਾ, ਸੱਤ ਪੁਆਇੰਟ ਛੱਬੀ ਦਾ, ਸਾਢੇ ਪੰਜ ਮੀਟਰ, ਤਿੰਨ ਚਾਂਸ ਮਿਲਣਗੇ। ਤੇ ਰੋਪ ਕਲਾਈਂਬਿੰਗ ਪੰਦਰਾਂ ਫੁੱਟ। ਪਿਛਲੀ ਵਾਰ ਰੱਸਾ ਪੈਰ ਚੜ੍ਹਾ ਕੇ ਲਾ ਕੇ ਵੀ ਚੜ੍ਹਾਈ ਗਏ ਸੀ ਬੱਚਿਆਂ ਨੂੰ, ਤਾਂ ਕਰਕੇ ਤਾਂ ਕਰਕੇ ਇਹਦੀ ਮੈਰਿਟ ਵੀ ਥੱਲੇ ਵਗ ਜਾਂਦੀ ਹੈ। ਆਹ ਰਾਜੇ ਆਪਣਾ ਇਹ ਐਲੀਜੀਬਲ ਟਾਈਮ ਐਂਡ ਡਿਸਟੈਂਸ ਸੌ ਮੀਟਰ ਪੰਦਰਾਂ ਸੈਕਿੰਡ। ਠੀਕ ਹੈ ਜੀ। ਤਾਂ ਸੇਮ ਚੀਜ਼ ਲਿਖੀ ਹੋਈ ਹੈ। ਆ ਐਕਸ ਸਰਵਿਸਮੈਨ ਬਾਰੇ ਰਾਜੇ ਤੁਸੀਂ ਦੇਖ ਸਕਦੇ ਹੋ, ਸਾਢੇ ਸਤਾਰਾਂ ਪੰਜ ਮੀਟਰ, ਰੱਸਾ ਉਹ ਸੁੱਟ ਸੱਟ ਮਤਲਬ ਐਡੀ ਦੂਰ ਸਿੱਟਣਾ ਗਾ। ਆਹ ਬਾਰਾਂ ਫੁੱਟ ਕਲਿੰਬਿੰਗ ਇਹਨਾਂ ਵਾਸਤੇ ਵੀ ਥ੍ਰੀ ਚਾਂਸ ਮਿਲਣਗੇ, ਦੂਜਿਆਂ 'ਚ ਹੈਗੇ ਥ੍ਰੀ ਥ੍ਰੀ ਚਾਂਸ, ਠੀਕ ਹੈ ਜੀ। ਜੇਕਰ ਮੈਟਰਨ ਦੀ ਗੱਲ ਕਰੀਏ ਜੇ ਸਿਰਫ ਔਰਤਾਂ ਅਪਲਾਈ ਕਰ ਸਕਦੀਆਂ ਰਾਜੇ, ਪਲੱਸ ਟੂ ਅਤੇ ਸੇਮ ਟੂ ਸੇਮ ਪ੍ਰੋਸੈਸ ਰਹੂਗਾ ਉਵੇਂ ਜਿਵੇਂ ਜਿਵੇਂ ਪਿਛਲਾ ਦੱਸਿਆ ਮੈਂ ਤੁਹਾਨੂੰ। ਕੁੜੀਆਂ ਦੀ ਹਾਈਟ ਪੰਜ ਫੁੱਟ ਤਿੰਨ ਇੰਚ ਮੰਗੀ ਗਈ ਹੈ ਜੀ ਇਹਦੇ ਵਿੱਚ, ਠੀਕ ਹੈ ਜੀ। ਵੇਟ ਕੁੜੀਆਂ ਦਾ ਪੰਜਾਹ ਕੇ ਜੀ ਜਾਂ ਇਸ ਤੋਂ ਅਬੱਵ ਜ਼ਰੂਰੀ ਹੈਗਾ, ਲਿਖਿਆ ਹੋਇਆ ਇਹਨਾਂ ਨੇ, ਠੀਕ ਹੈ। ਬਾਅਦ ਵਿੱਚ ਬੱਚੇ ਕਹਿੰਦੇ ਸਾਨੂੰ ਕਿਸੇ ਨੇ ਗਲਤ ਗਾਈਡ ਕਰਤਾ ਜੀ, ਐਂ ਕਰਤਾ। ਮੈਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਲੈਂਦਾ, ਠੀਕ ਹੈ ਜੀ। ਮੈਂ ਆਪਦੀ ਜ਼ਿੰਮੇਵਾਰੀ ਲੈਂਦਾ, ਜਿਹੜੀ ਮੈਂ ਇਨਫੋਰਮੇਸ਼ਨ ਦੇਊਂਗਾ, ਜੇ ਉਹ 'ਤੇ ਉਹ ਗਲਤ ਪਾਈ ਜਾਂਦੇ ਫਿਰ ਮੈਨੂੰ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਫੀਮੇਲ ਕੈਂਡੀਡੇਟਾਂ ਵਾਸਤੇ ਸੌ ਮੀਟਰ ਦੀ ਰੇਸ ਸਾਢੇ ਅਠਾਰਾਂ ਸਕਿੰਟ ਦੇ ਵਿੱਚ ਸਪ੍ਰਿੰਟ ਹੁੰਦੀ ਹੈ ਇਹ। ਗੋਲਾ ਭਾਈ ਤੁਸੀਂ ਵੀ ਸੁੱਟਣਾ ਗਾ, ਠੀਕ ਹੈ ਜੀ। ਰੋਪ ਕਲਾਈਮਿੰਗ ਤੁਸੀਂ ਵੀ ਕਰਨੀ ਹੈ, ਰੱਸੇ 'ਤੇ ਤੁਸੀਂ ਵੀ ਚੜ੍ਹਨਾ, ਤਾਂ ਇਹਦਾ ਸਮਝ ਲਓ ਕਿ ਕੁੜੀਆਂ ਵਾਸਤੇ ਵਧੀਆ ਚਾਂਸ ਹੈ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ। ਅਤੇ ਆਹ ਬਾਕੀ ਸਾਰੀਆਂ ਵੈਕੈਂਸੀਆਂ ਮੇਲਸ ਵਾਸਤੇ, ਕੁੜੀਆਂ ਵਾਸਤੇ ਸਿਰਫ ਚਾਰ ਵੈਕੈਂਸੀਆਂ ਹੀ ਹੈ ਇਹਦੇ 'ਚ। ਆਹ ਤੁਸੀਂ ਕੈਟਾਗਰੀ ਵਾਈਜ਼ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਕੈਟਾਗਰੀ ਕੋਡ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਮੇਨ, ਹਾਂ, ਏਜ ਬਾਰੇ। ਦੇਖੋ ਜੀ, ਜਿਹੜੇ ਤਾਂ ਹੈਗੇ ਜਨਰਲ ਕੈਟਾਗਰੀ ਨਾਲ ਸੰਬੰਧਿਤ, ਉਹਨਾਂ ਦੀ ਏਜ ਤਾਂ ਹੈਗੀ ਅਠਾਰਾਂ ਤੋਂ ਸਤਾਈ ਸਾਲ। ਮੈਂ ਪਹਿਲਾਂ ਗਲਤੀ ਨਾਲ ਅਠਾਰਾਂ ਤੋਂ ਅਠਾਈ ਸਾਲ ਕਹਿ ਗਿਆ ਸੀ, ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਅਠਾਰਾਂ ਤੋਂ ਸਤਾਈ ਸਾਲ ਹੁੰਦੀ ਹੈ, ਠੀਕ ਹੈ ਜੀ। ਐਸ ਸੀ ਅਤੇ ਬੀ ਸੀ ਦੀ ਜਿਹੜੀ ਕੈਟਾਗਰੀ ਹੈ, ਉਹਨਾਂ ਦੀ ਉਮਰ ਬੱਤੀ ਸਾਲ ਹੋਵੇਗੀ, ਜਿਵੇਂ ਦੂਜਿਆਂ 'ਚ ਤੇਤੀ ਸਾਲ ਹੁੰਦੀ, ਇੱਕ ਇੱਕ ਸਾਲ ਘੱਟ ਹੈ ਇਹਦੇ ਵਿੱਚ। ਐਕਸ ਸਰਵਿਸਮੈਨ ਦਾ ਰਾਜੇ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ, ਇਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਹੈਗਾ ਆਪਣੇ ਬਾਈਆਂ ਦਾ, ਠੀਕ ਹੈ ਜੀ। ਇਹ ਆਹ ਤੁਸੀਂ ਆਪਣਾ ਦੇਖ ਸਕਦੇ ਹੋਗੇ ਆਪਣੀ ਫੀਸ ਦਾ ਕੀ ਪ੍ਰੋਸੈਸ ਹੈਗਾ, ਠੀਕ ਹੈ ਜੀ। ਆਬਜੈਕਟਿਵ ਵਾਈਜ਼ ਹੋਣਾਗਾ, ਜਿਵੇਂ ਦੂਸਰੇ ਪੇਪਰ ਹੋਣੇ, ਪੇਪਰ ਉਵੇਂ ਹੋਊਗਾ। ਸਿਲੇਬਸ ਇਹਦਾ ਜਲਦੀ ਅਪਲੋਡ ਹੋ ਜਾਣਾਗਾ। ਅਤੇ ਬਾਕੀ ਰਾਜੇ ਮੈਂ ਤੁਹਾਨੂੰ ਦੱਸ ਰਿਹਾ ਕਿ ਆਪਣੇ ਕੋਲੇ ਬੈਚ ਆਲਰੇਡੀ ਚੱਲ ਰਿਹਾ ਇਹਦਾ। ਪੰਜਾਬ ਪੁਲਿਸ ਵਾਲੇ ਬੈਚ ਦੇ ਵਿੱਚ ਤੁਸੀਂ ਇਨਰੋਲ ਕਰ ਸਕਦੇ ਹੋ ਜੇਲ੍ਹ ਵਾਰਡਨ ਵਾਸਤੇ, ਕਿਉਂਕਿ ਸੇਮ ਸਿਲੇਬਸ ਹੀ ਹੁੰਦਾ ਗਾ। ਪੰਜਾਬ ਪੁਲਿਸ ਦੀ ਭਰਤੀ ਇਹ ਹੈ, ਪੰਜਾਬ ਪੁਲਿਸ ਦੀ ਭਰਤੀ ਉਹ ਹੈ, ਤਾਂ ਕਰਕੇ ਰਾਜੇ ਉਹਦੇ ਵਿੱਚ ਤੁਹਾਨੂੰ ਸਪੈਸ਼ਲ ਸਾਰੇ ਬੱਚਿਆਂ ਨੂੰ ਉਹੀ ਡਾਟਾ ਦਿੱਤਾ ਜਾਂਦਾ ਜਿਹੜਾ ਤੁਹਾਡੇ ਪੰਜਾਬ ਦੇ ਪੇਪਰਾਂ 'ਚ ਆਉਂਦਾ ਗਾ, ਠੀਕ ਹੈ ਜੀ। ਜਿਵੇਂ ਤੁਹਾਨੂੰ ਮੈਂ ਐਂਸੀਐਂਟ ਹਿਸਟਰੀ ਨਹੀਂ ਕਰਵਾਈ ਸੀ, ਮੀਡੀਅਮ ਨਹੀਂ ਕਰਵਾਈ, ਤੁਹਾਨੂੰ ਕੁਛ ਨਹੀਂ ਆਇਆ ਉਹਦੇ 'ਚ। ਮੈਂ ਸਿਰਫ ਉਹੀ ਚੀਜ਼ਾਂ ਕਰਵਾਉਂਦਾ ਹੁੰਦਾ ਰਾਜੇ, ਪੇਪਰ ਜਿਹੜੀਆਂ ਆਉਣਗੀਆਂ। ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਜੁਆਇਨ, ਜਲਦੀ ਜਲਦੀ ਕਰਕੇ ਆਪਦੀ ਨੌਕਰੀ ਦਾ ਸੁਪਨਾ ਪੂਰਾ ਕਰ ਸਕਦੇ ਹੋ। ਧੰਨਵਾਦ ਮੇਰੇ ਦੋਸਤੋ।